ਹਾਂ ਹਾਂ ਹਾਂ।
ਤੇ ਅਹ, ਆਹੀ ਜਗ੍ਹਾ ਸੀ ਜਿੱਥੇ ਸਰ ਨੇ ਜੇ ਮੀਡੀਆ ਨੂੰ ਵਾਈਟ ਕਰਨਾ ਤਾਂ ਮੀਡੀਆ ਇੱਥੇ ਹੀ ਕਰਾਈ ਤੇ ਬਾਕੀ ਇੱਥੇ ਅਸੀਂ
ਹੂੰ।
ਹਾਂਜੀ ਹਾਂਜੀ ਮੈਮ।
ਠੀਕ।
ਇੱਧਰ ਆ ਗਏ, ਸਾਹਿਬ ਆ ਗਏ।
ਹਾਂ, ਠੀਕ।
ਹਾਂ ਹਾਂ, ਆ ਜਾ ਅੰਦਰ ਆ ਜਾ।
ਇੱਥੇ ਪਰ ਹੂੰ।
ਹਾਂਜੀ ਹਾਂਜੀ। ਕੀੜੀ ਕੀੜੀ ਤੇ ਜਾਈਦਾ ਸਾਨੂੰ ਜਿਹੜੇ ਜਿਹੜੇ ਤੁਸੀਂ ਦੇਖ ਦੇਖ ਪਿੱਛੇ ਅਸੀਂ ਸਾਰੇ ਇੱਧਰ ਰਹਿੰਦੇ ਆ।
ਹਾਂਜੀ ਹਾਂਜੀ ਹਾਂਜੀ।
ਇਹਨਾਂ ਲੋਕਾਂ ਚ ਕਹਿੰਦੇ ਆ, ਇਹ ਕਹਿੰਦੇ ਤੁਹਾਨੂੰ ਦਿਖਾਈ ਦਿੰਦੇ ਆ, ਜਾਓ ਇੱਕ ਵਾਰੀ।
ਹੂੰ। ਠੀਕ।
ਹੋ ਜਾਓ, ਹੋ ਜਾਓ, ਅੱਗੇ ਹੋ ਜਾਓ, ਅੱਗੇ ਹੋ ਜਾਓ, ਹੋ ਜਾਓ, ਹੋ ਜਾਓ। ਕੱਪੜਾ ਲਿਆਈ ਲੈਣਾ, ਕੀ ਲੈਣਾ ਆਪਦਾ ਕੰਮ ਕਾਰ ਲੋਕਾਂ ਕੋਲ ਨਹੀਂ, ਚੋਰੀਆਂ ਚਕਾਰੀਆਂ ਲੋਕਾਂ ਦੇ ਕੋ ਕਹਿ ਨੂੰ ਕਬਾੜ ਦਾ ਕੰਮ ਕਰਦਾ, ਕੰਮ ਨਾਲ ਇਹੀ ਆ ਦੇ ਪੈਰ ਪਏ ਹੈ।
ਅੱਛਾ। ਹੂੰ। अच्छा, ਹਾਂਜੀ ਹਾਂਜੀ।
ਹਾਂਜੀ ਹਾਂਜੀ, ਐਮਸੀ ਦਾ ਹੋਣਾ।
क्या नाम है छोटू, क्या नाम है?
ਦੱਸ।
ਕੀ ਨਾਮ ਹੈ ਤੇਰਾ? बिट्टिया। स्कूल जाता है? स्कूल जाता है तुम्हारा लड़का?
ਤੁਸੀਂ ਬੱਚੇ ਪੜ੍ਹਦੇ ਹੋ ਹੈ?
ਪੜ੍ਹਦੇ ਸਕੂਲ ਨਹੀਂ ਜਾਂਦੇ।
ਰੋਹਿਤ, ਸਾਈਡ ਤੋਂ ਜਾ ਯਾਰ, ਪਿੱਛੇ ਛੋੜ ਦੋ, ਰਹਿਣ ਦੋ।
ਕਿਹੜੀ ਜਮਾਤ ਚ ਹੈ?
ਦੱਸੋ ਬੇਟਾ, ਅੱਗੇ ਉਰੇ ਆਓ। ਉਹ ਕਿਹੜਾ ਸੀ?
ਦੁਬਾਰਾ ਫੇਰ ਇਹਨਾਂ
ਆਹੋ, ਕੋਈ ਗੱਲ ਨਹੀਂ। ਹਾਂ ਹਾਂ, ਇਹੀ ਸੀ ਨਾ। ਹਾਂ ਹਾਂ, ਕੱਲ੍ਹ ਅਸੀਂ ਡਿਮੋਲਿਸ਼ ਵੀ ਕੀਤਾ ਸੀ।
ਅੱਛਾ।
ਫੇਰ ਦੁਬਾਰਾ ਤਿਆਰ ਕਰਨ ਲਈ ਸਾਰੇ ਰਸਤੇ ਘੇਰਨੇ ਪੈਂਦੇ ਨੇ।
ਤੇ ਇਹ ਕਿਤੇ ਏਸੀ ਲੱਗੇ ਹੋਏ ਨੇ, ਇਹ ਦੇਖੋ ਮੈਂ
ਅਜੇ ਤੁਹਾਨੂੰ ਅਹ, ਦੇਖ ਕੇ ਭੱਜੇ ਹੋਣਗੇ ਨਾ?
ਹਾਂ ਹਾਂ, ਭੱਜ ਗਿਆ, ਬੰਦ ਕਰਕੇ ਭੱਜ ਜਾਂਦੇ ਸੀ ਇਹ ਸਾਰੇ।
ਹਾਂ।
ਹਾਂ, ਇਹ ਹਾਲਾਤ ਵੀ ਏਦਾਂ ਕੰਮ ਉਹਨਾਂ ਦਾ। ਦੇਖੋ, ਭਾਜੀ ਇਹ ਦੱਸ ਰਿਹਾ ਜੀ, ਵਧੀਆ ਕੰਮ ਕਰਨੇ ਸਭ ਨੇ, ਠੀਕ ਹੈ। ਹਾਂ ਹਾਂਜੀ, ਇਹ ਇਹ
ਇਹ ਸਰ ਐਮ ਐਮਸੀ ਸਾਹਿਬ ਨੇ ਸਰ, ਇਹ ਇੱਥੋਂ ਵਾਰਡ ਦੇ ਗਿਆਰਾਂ ਨੰਬਰ ਵਾਰਡ ਦੇ
ਅੱਛਾ,
ਇਹ ਤੁਹਾਡਾ ਏਰੀਆ?
ਐਮਸੀ ਨੇ। ਇਹ
ਇਹ ਅਮਿਤ ਅਮਿਤ ਆ ਜੀ।
ਨਹੀਂ, ਮੇਰਾ ਜੀ।
ਇਹ ਵਿੱਕੀ ਮਹਿਤਾ ਸਰ ਤਾਂ ਐਕਸ ਪ੍ਰਧਾਨ ਨੇ।
ਇਹ ਤੁਹਾਡਾ। ਇੱਥੇ ਸਕੂਲਾਂ 'ਚ ਨਹੀਂ ਜਾ ਰਹੇ ਬੱਚੇ? ਜਿਹੜੇ ਬੱਚੇ ਨਾਲ ਗੱਲ ਕਰੋ, ਜਾ ਨਹੀਂ ਰਹੇ ਸਕੂਲਾਂ 'ਚ। ਤੁਸੀਂ ਦੇਖੋ ਥੋੜਾ ਇਹਨਾਂ ਨੂੰ, ਜੇ ਕੋਈ ਕੋਈ ਦਿੱਕਤ ਆ ਰਹੀ ਹੈ ਸਰਕਾਰੀ ਸਕੂਲ ਐਡਮਿਸ਼ਨ ਲਈ, ਕਈ ਵਾਰ ਉਮਰ ਦਾ ਹੁੰਦਾ ਹੈ ਜਾਂ ਡਾਕੂਮੈਂਟੇਸ਼ਨ ਦਾ ਹੁੰਦਾ, ਤੁਸੀਂ ਕਰਾਓ ਇਹਨਾਂ ਦਾ ਦਾਖਲਾ।
ਠੀਕ ਹੈ ਜੀ, ਕਰਾ ਦਿੰਦੇ ਜੀ ਇਹਨਾਂ ਨੂੰ।
ਨਹੀਂ, ਬਹੁਤ ਜਾਂਦੇ ਆ ਜੀ, ਪਰ ਮੇਰੇ ਵਾਰਡ ਦੇ ਵਿੱਚ ਹੈਗਾ ਸਕੂਲ ਨੰਬਰ ਦੋ ਤੇ ਤਿੰਨ ਹੈਗੇ ਆ, ਕਾਫੀ
ਜਾਂਦੇ ਨੇ ਪਰ ਕਈ
ਅੱਛਾ।
ਇੱਥੇ ਇਸ ਸਾਈਡ ਦੇ ਬੱਚੇ ਆ ਜੀ, ਬਹੁਤ ਜਾ ਰਹੇ ਨੇ ਬੱਚੇ ਤਾਂ ਕਾਫੀ।
ਕਈ ਜਿਹੜੇ ਨਹੀਂ ਜਾਂਦੇ, ਉਹਨਾਂ ਦੀ ਆਪਾਂ ਫੋਲੋ ਅਪ ਕਰ ਲੈਂਦੇ ਹਾਂ।
ਹਾਂਜੀ, ਜੇ ਕੋਈ ਇਸ਼ੂ ਆ ਰਿਹਾ ਤੁਸੀਂ ਦੱਸੋ ਮੈਨੂੰ, ਡੀਸੀ ਸਾਹਿਬ ਨਾਲ ਟੇਕ ਅਪ ਕਰਦੇ ਹਾਂ।
Sure, sure, ਰਾਈਟ ਰਾਈਟ
ਹੋਰ ਕਿਹੜੇ ਕਿਹੜੇ ਇਸ਼ੂ ਹੈਗੇ ਨੇ ਇੱਥੋਂ ਦੇ?
ਮੇਨ ਤਾਂ ਮੈਂ ਇਹਦੇ ਇੱਥੇ ਥੋੜਾ ਜਿਹਾ ਨਸ਼ੇ ਦਾ ਹੀ ਵਧਿਆ ਹੋਇਆ ਸੀ ਕੰਮ, ਜਿਹੜੀ ਤੁਸੀਂ ਆ ਕੇ ਚਲੋ ਵਧੀਆ ਅੱਜ ਸਵੇਰੇ ਚਾਰ ਵਜੇ ਵੀ ਰੇਡ ਪਈ ਹੈ।
ਹੂੰ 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 ਹੂੰ।
ਥੋੜੀ ਠੱਲ ਤਾਂ ਪੈਂਦੀ ਹੈ, ਪਰ ਇਹ ਥੋੜੇ ਜਿਹੇ ਇਹਨਾਂ ਨੂੰ ਨਾ ਮਨ ਤੋਂ ਸਮਝਾਉਣਾ ਪੈਣਾ ਕਿ ਥੋੜਾ ਤੁਸੀਂ ਇਹ ਚੀਜ਼ਾਂ ਨੂੰ ਛੱਡਣਾ ਹੀ ਪੈਣਾ ਜੀ। ਆਖਰ ਤਾਂ ਜੀ ਛੱਡ ਕੇ ਹੀ ਹੱਲ ਹੋਣਾ।
ਇੱਕ ਅੱਧਾ ਕਰਦਾ, ਫਿਰ ਜੇ ਉਹਦਾ ਕੋਈ ਨਾਮ ਲੈ ਜਾਂਦਾ, ਉਹ ਬਲਕਿ ਆਪਸ 'ਚ ਇੱਥੇ ਲੜਾਈ ਹੋਈ ਨਹੀਂ ਛਿੜ ਜਾਂਦੀ ਹੈ।
ਹੂੰ ਏਕਾ ਕਰ ਲੈਣ ਨਾ ਸਾਰੇ,
ਹਾਂ, ਉਹੀ ਕਿਹਾ ਇਹਨਾਂ ਨੂੰ ਅੱਜ ਮੈਂ ਆ ਕੇ ਗਿਆ ਸੀ ਪਹਿਲਾਂ ਤੁਹਾਡੇ ਤੋਂ।
ਸਹੁੰ ਚੁਕਾਓ ਸਾਰਿਆਂ ਨੂੰ ਕਰਕੇ, ਇਕੱਠਾ ਕਰਕੇ।
ਇਹ ਕਰਦੇ ਨਾ ਐਫੀਡੇਵਿਟ ਵਗੈਰਾ ਦਵਾਉਂਦੇ ਆ ਜੀ।
ਸਾਹਿਬ ਨੂੰ ਬੇਨਤੀ ਕਰਦੇ ਕੋਈ ਫੋਕਲ ਪੁਆਇੰਟ ਫੈਕਟਰੀ, ਕੋਈ ਛੋਟੇ ਕੋਈ ਮਤਲਬ ਇੱਕ ਨੰਬਰ ਦੇ ਧੰਦੇ ਚ ਆਉਣ ਨਾ ਜੀ ਇਹ।
ਹਾਂ ਬਿਲਕੁਲ, ਉਹੀ ਚਾਹੀਦਾ ਜੀ, ਉਹਦੇ ਕਰਕੇ ਹੀ ਸੁਧਰਨਗੇ, ਨਹੀਂ ਤਾਂ।
ਤੁਸੀਂ ਪਹਿਲ ਕਰੋ ਤੇ ਆ ਕੇ ਸਾਡੇ ਐਸਐਸ
ਤੁਸੀਂ ਨਾ ਪ੍ਰੋਪਰ ਇਹਨਾਂ ਦੀ ਲਿਸਟਿੰਗ ਕਰ ਲਓ ਇੱਕ ਵਾਰ, ਠੀਕ ਹੈ?
ਰਾਈਟ,
ਕਿਹਨੂੰ ਕਿਸ ਚੀਜ਼ ਦੀ ਲੋੜ ਹੈਗੀ ਹੈ, ਕਿਸੇ ਦੇ ਬੱਚੇ ਨੂੰ ਸਕੂਲ 'ਚ ਪੜ੍ਹਾਉਣਾ ਹੈਗਾ, ਕੋਈ ਵੈਸੇ ਅਨਇੰਪਲੋਇਡ ਹੈ, ਉਹਦੀ ਕਿਤੇ ਨੌਕਰੀ ਲਗਵਾਉਣੀ ਹੈਗਾ। ਇੱਦਾਂ ਲਿਸਟਿੰਗ ਕਰਕੇ ਆਪਾਂ ਟਾਰਗੇਟਡ ਅਪਰੋਚ ਤੋਂ ਕਰੀਏ। ਅਸੀਂ ਤੁਹਾਡੇ ਨਾਲ ਹੈਗੇ, ਠੀਕ ਹੈ?
ਠੀਕ ਹੈ ਜੀ, ਬਸ ਠੀਕ ਹੈ ਮੈਮ, Welcome.
ਦੇ ਰਹਿਣ ਵਾਲੇ ਆ।
ਹਾਂਜੀ ਹਾਂਜੀ।
ਹਾਂ, ਸਾਡੇ ਐਸਐਸਪੀ ਸਾਹਿਬ, ਤੁਸੀਂ ਦੱਸੋ ਤੁਹਾਡੀਆਂ ਕੀ ਪ੍ਰੋਬਲਮਸ ਹੈ?
ਪ੍ਰੋਬਲਮ ਆਹੀ ਹੈ ਜੀ, ਨਸ਼ੇ ਵੇਚਦੇ, ਨਸ਼ੇ ਖਾਂਦੇ, ਮਰ- ਅੱਧੇ ਕੁ ਤਾਂ ਸਾਡੇ ਹੀ ਮਰ ਗਏ।
ਹੂੰ ਕੀ ਹੱਲ ਹੈ ਇਹਦਾ, ਦੱਸੋ ਤੁਸੀਂ।
ਕਰੀਏ ਕੀ ਜੀ? ਇੱਕ ਦੂਸਰੇ ਹੱਲ ਇਹੀ ਆ, ਸਮਝਾ ਕੇ ਜਾਓ। ਅਸੀਂ ਵੀ ਸਮਝਾਇਆ ਬਹੁਤ।
ਹੂੰ
ਇੱਕ ਤੂੰ ਮੈਂ ਉਹਦੀ ਰੀਸ ਤੇ, ਉਹ ਉਹਦੀ ਰੀਸ ਤੇ, ਇਦਾਂ ਚੱਲਦਾ ਕੰਮ।
ਹੂੰ
ਹੁਣ ਦਸ ਪੰਦਰਾਂ ਦਿਨ ਹੋ ਗਏ ਨਹੀਂ ਹੈਗਾ ਇੱਥੇ।
ਹੂੰ
ਬਹੁਤ ਵਧੀਆ ਇੱਥੇ ਰੇਟ ਤੇ ਰੇਟ ਪੈਂਦੀ ਹੈ ਇੱਕ ਦੂਸਰੇ ਦੇ, ਬਹੁਤ ਠੰਡ ਪਈ ਹੋਈ ਆ।
ਤੇ ਆਪਾਂ ਤਾਂ ਰੇਡ ਕਰ ਸਕਦੇ ਹੈਗੇ ਆ, ਠੀਕ ਹੈ?
ਹਾਂਜੀ ਹਾਂਜੀ।
ਜਿਹੜਾ ਮਾੜਾ ਮਾੜਾ ਅਨਸਰ ਹੈ ਉਹਨੂੰ ਫੜ ਲਿਆ, ਪਰ ਉਹ ਤੋਂ ਬਾਅਦ ਇਹ ਵਾਲੇ ਕੈਂਪੇਨ ਜਿਹੜਾ ਆਪਾਂ ਨੇ ਅੱਜ ਵੀ ਜੰਗ ਛਿੜੀ ਹੈਗੀ ਆ, ਹਨਾ?
ਹੁਣ ਇਹੀ ਹਾਂਜੀ
ਸਵੇਰੇ ਵੀ ਰੇਡਾਂ ਹੋਈਆਂ ਨੇ, ਸਵੇਰੇ ਵੀ ਇੱਥੋਂ ਦੀ ਅਰੈਸਟਾਂ ਹੋਈਆਂ ਨੇ, ਕੱਲ ਵੀ ਹੋਈਆਂ ਨੇ, ਤੇ ਪਰ ਇਹਨੂੰ ਸਸਟੇਨ ਤਾਂ ਤੁਸੀਂ ਹੀ ਕਰਾਉਣਾ ਹੈ ਨਾ ਅੱਗੇ।
ਹਾਂਜੀ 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 ਹਾਂਜੀ।
ਪੁਲਿਸ ਦਾ ਤਾਂ ਕੰਮ ਇੱਕ ਸੀਮਿਤ ਕੰਮ ਹੁੰਦਾ ਹੈ। ਜਿੰਨੀ ਦੇਰ ਤੱਕ ਤੁਸੀਂ ਨਹੀਂ ਚਾਹੋਗੇ ਕਿ ਕੋਈ ਇੱਥੇ ਬਦਲਾਵ ਹੋਵੇ, ਉਨੀ ਦੇਰ ਤੱਕ ਅਸੀਂ ਵੀ ਕੀ ਕਰ ਸਕਦੇ ਹਾਂ?
ਠੀਕ।
ਠੀਕ ਹੈ।
ਮੈਂ ਇਹੀ ਆਖਿਆ ਜੀ, ਬੀਬੀਆਂ ਨੂੰ ਸਾਰੀਆਂ ਨੂੰ ਸਮਝਾਇਆ ਲੈ ਵੀ ਸਾਡਾ ਸਾਥ ਦਿਓ, ਇੱਕ ਦੂਸਰੇ ਨੂੰ ਫੜਾਓ, ਜਿਹੜਾ ਕਰਦਾ ਕੰਮ ਉਹਦੇ ਖਿਲਾਫ ਦਿਓ।
ਹੂੰ ਕਿਸੇ ਬਾਹਰ ਵਾਲੇ ਨੂੰ ਅੰਦਰ ਆਣ ਹੀ ਨਾ ਦਿਓ।
ਹਾਂ ਹਾਂਜੀ, ਇਹੀ ਆਖਿਆ। ਹੁਣ ਮੀਟ ਮਾਰਕੀਟ ਦੇ ਆਲੇ ਦੁਆਲੇ ਮੀਟ ਮਾਰਕੀਟ ਹੀ ਵੱਜਣੀ ਹੈ। ਬਾਹਰੋਂ ਮੁੰਡੇ ਸਲਾਣੇ ਤੋਂ ਆ ਕੇ, ਹੋਰ ਉਧਰੋਂ ਆ ਕੇ ਕਈ ਵੇਚਦੇ ਆ ਸਾਡੇ ਮੀਟ ਮਾਰਕੀਟ ਦੇ ਮਗਰਲੇ ਪਾਸੇ।
ਬੇਟਾ,
ਉਹ ਨਾ ਪੈਂਦਾ ਇੱਥੋਂ ਤੋਂ ਬਸਤੀ ਦਾ ਹੀ।
ਹੂੰ
ਸਾਡੇ ਵੀ ਬੱਚੇ ਖਰਾਬ ਹੋ ਗਏ, ਦੋ ਤਿੰਨ ਬੱਚੇ ਮਰ ਵੀ ਗਏ ਆ ਆਹੀ ਪੰਦਰਾਂ ਦਿਨਾਂ ਦੇ ਵਿੱਚ।
ਸਾਨੂੰ ਏਦਾਂ ਲੱਗਦਾ ਕਿ ਸਾਡੇ ਘਰ ਵਿੱਚ
ਸਾਨੂੰ ਬਹੁਤ ਖੁਸ਼ੀ ਹੈ ਮੈਡਮ, ਸਾਨੂੰ ਬਹੁਤ ਖੁਸ਼ੀ ਹੈ।
ਹਾਂ
ਠੀਕ, ਸਾਨੂੰ ਏਦਾਂ ਲੱਗਦਾ ਕਿ ਸਾਡੇ ਘਰ ਵਿੱਚ ਨਹੀਂ ਨਸ਼ਾ ਆ ਸਕਦਾ, ਪਰ ਅਸੀਂ ਸਾਰੇ ਸਮਾਜ ਦੇ ਹੀ ਪਾਰਟ ਹੈਗੇ ਹਾਂ, ਹਨਾ? ਹੁਣ ਜਿਵੇਂ ਤੁਸੀਂ ਕਿਹਾ ਕਿ ਹੁਣ ਨਾ ਹੀ ਇਹਦਾ ਇਹੋ ਜਿਹਾ ਹੋ ਗਿਆ ਕਿ ਮਾੜਾ ਹੀ ਮੀਟ ਮਾਰਕੀਟ ਮਾੜੀ ਹੈਗੀ ਹੈ।
ਹਾਂ ਹਾਂਜੀ ਹਾਂਜੀ।
ਹੁਣ ਭਾਵੇਂ ਕੋਈ ਕਿੰਨਾ ਹੀ ਚੰਗਾ ਹੋਵੇ, ਭਾਵੇਂ ਕਿੰਨੀ ਚੰਗੀ ਨੌਕਰੀ ਕਰਦੇ ਹੋਵੇ, ਇਸ ਲਈ ਸਾਡੇ ਸਾਰਿਆਂ ਦਾ ਫਰਜ਼ ਹੈ ਕਿ ਅਸੀਂ ਇਹ ਜਗ੍ਹਾ ਨੂੰ ਉਠਾਉਣਾ ਹੈਗਾ ਉੱਪਰ, ਹਨਾ?
ਬਿਲਕੁਲ।
ਫਿਰ ਏਦਾਂ ਵੀ ਹੋਏਗਾ ਕਿ ਕੋਈ ਆਪਣੀ ਕੁੜੀਆਂ ਇੱਧਰੋਂ ਦੀ ਭੇਜਣਾ ਬੰਦ ਕਰ ਦੇਗਾ, ਠੀਕ ਹੈ?
ਹਾਂ, ਆਂਦਾ ਹੀ ਨਹੀਂ, ਰਿਸ਼ਤੇਦਾਰ ਹੀ ਨਹੀਂ ਆਂਦਾ ਕੋਈ।
ਇੱਥੋਂ ਦੀ ਵੀ ਕੁੜੀਆਂ ਦਾ ਅੱਗੇ ਵਿਆਹ ਨਹੀਂ ਹੋਏਗਾ।
ਨਹੀਂ ਅੰਦਰ ਰਿਸ਼ਤੇਦਾਰ ਮੈਡਮ,
ਨਹੀਂ ਆਉਂਦਾ,
ਹਾਂ, ਨਹੀਂ ਆਂਦਾ ਕੋਈ ਵੀ।
ਡਰਦਾ ਮਾਰੇ ਨਹੀਂ ਅੰਦਰ
ਬਦਨਾਮ ਹੋਇਆ ਜੀ।
ਹਾਂਜੀ
ਰਿਸ਼ਤੇਦਾਰ।
ਜਿਹੜੇ ਚੰਗੇ ਬੰਦੇ ਉਹ ਵੀ ਵਿਚਾਰੇ ਭੁਗਤ ਰਹੇ ਆ।
ਜੋ ਗਲਤੀਆਂ ਹੋ ਗਈਆਂ ਮਾਫ ਕਰ ਦਿਓ।
ਹਾਂਜੀ ਹਾਂ,
ਨਹੀਂ ਫਿਰ ਉਹ ਉਹ ਜਿਹੜੇ ਉਹੋ ਜਿਹੇ ਬੰਦੇ ਸਾਹਿਬ ਉਹੀ ਕਹਿ ਰਿਹਾ, ਉਹਨਾਂ ਦੀਆਂ ਲਿਸਟਾਂ ਬਣਾਓ, ਕੌਂਸਲਰ ਸਾਹਿਬ
ਜੋ ਬੱਚਿਆਂ ਤੋਂ ਗਲਤੀਆਂ ਹੋ ਗਈਆਂ, ਸਿਆਣੇ ਤੋਂ ਗਲਤੀ।
ਅਸੀਂ ਤਾਂ ਕਹਿ ਰਹੇ ਹਾਂ ਮਾਤਾ ਜੀ ਮਾਫ ਕੀ, ਅਸੀਂ ਤਾਂ
ਦੱਸੋ।
ਬਸ ਸਾਡਾ ਮਹੱਲਾ ਸੁਧਰਨਾ ਚਾਹੀਦਾ।
ਖੁਦ ਆਪ
ਛੱਜ ਬਣਾਉਂਦੇ ਸੀ
ਐਸਪੀ ਸਾਹਿਬ, ਡਿਪਟੀ ਸਾਹਿਬ ਤਾਂ ਆਪ ਐਡਮਿਟ ਕਰਾਉਂਦੇ ਨੇ।
ਸਾਡਾ ਪਿਓ ਦਾਦਾ ਸੱਜ ਛੱਜ ਬਣਾਉਂਦਾ।
ਓਟ ਸੈਂਟਰ ਹੁੰਦਾ ਜਿੱਥੋਂ ਦੀ ਗੋਲੀ ਮਿਲਦੀ ਹੈਗੀ ਹੈ, ਡੀ ਐਡਿਕਸ਼ਨ ਸੈਂਟਰ ਹੁੰਦਾ ਜਿੱਥੋਂ ਦੀ ਭਰਤੀ ਕਰਾ ਕੇ ਨਸ਼ਾ ਛੁਡਾਉਂਦੇ ਹੈਗੇ ਨੇ। ਪੁਲਿਸ ਆਪ ਜਾ ਕੇ ਓਟ ਸੈਂਟਰਾਂ ਤੇ ਡੀ ਐਡਿਕਸ਼ਨਾਂ ਸੈਂਟਰਾਂ 'ਚ ਐਡਮਿਟ ਕਰਾਉਂਦੀ ਹੈ। ਖੰਨਾ ਪੁਲਿਸ ਨੇ ਚਾਰ ਹਜ਼ਾਰ ਤੋਂ ਵੱਧ ਸਾਨੂੰ ਓਟ ਸੈਂਟਰਾਂ 'ਚ ਐਡਮਿਟ ਕਰਾਇਆ। ਤੁਸੀਂ ਦੱਸੋ, ਜੇ ਤੁਸੀਂ ਆਪ ਹੀ ਅੱਗੇ ਆਓਗੇ ਤਦੇ ਹੀ ਆਪਾਂ ਕੋਈ ਹੱਲ ਕੱਢਾਂਗੇ ਨਾ।
ਬਿਲਕੁਲ ਜੀ, ਬਿਲਕੁਲ।
ਉਹ ਜੈਨ ਉਦਾਂ ਦੀ ਉਹ ਵੀ ਸਾਫ਼ ਕਰਵਾ ਸਕਦੇ ਆ, ਚਾਹੇ ਹੋਰ ਸਿਵਲ ਦੇ ਨਾਲ ਹੈ, ਕੋਈ ਕੰਮ ਜੈਨੂਅਨ ਦੱਸੋ ਜੇ ਕੋਈ ਪ੍ਰੋਬਲਮ ਹੈ ਤੁਹਾਡੀ, ਬਟ ਇਹ ਚੀਜ਼ਾਂ ਦੀ ਸਹੁੰ ਪਾਓ ਜਿਵੇਂ ਸਾਹਿਬ ਨੇ ਕਿਹਾ।
ਹਾਂਜੀ ਹਾਂਜੀ,
ਨਾ ਨਾ ਡਿਪਟੀ ਸਾਹਿਬ, ਸਾਡੇ ਤੋਂ ਚਾਹੇ ਲਿਖ ਲਓ ਮੈਡਮ ਜੀ, ਸਾਡੇ ਤੋਂ ਕੁਛ ਮਰਜ਼ੀ ਕਰ ਲਓ ਹੈਂ, ਚਾਹੇ ਸਾਡੇ ਬੱਚੇ ਦੇ ਕਿਤੇ ਪੰਜ ਚੜਾ ਲਓ, ਪਰ ਆਹ ਦੇਖੋ ਮੈਡਮ, ਬਚ ਬਚਾ ਦਿਓ ਮਹੱਲਾ ਬਸ ਸਾਡਾ।
ਸਾਡੇ ਤੋਂ ਸਟਾਮ ਲੈ ਲਓ ਜੀ, ਇਕੱਲੇ ਇਕੱਲੇ ਕਰ ਦੋ ਕੋਈ। ਹਾਂ, ਇਹਨਾਂ ਨੇ ਫੇਰ ਹੀ ਹਟਣਾ ਇਹਨਾਂ ਨੇ। ਜਿਹੜਾ ਕਰੂਗਾ ਆਪਣੀ ਮੌਤ ਆਪ ਮਰੂਗਾ ਕੋਈ ਵੀ। ਅਸੀਂ ਆਪ ਸ਼ਿਕਾਇਤ ਕਰਾਂਗੇ।
ਜਿਹੜਾ ਕੋਈ ਕਰੂ ਮਰੂ, ਅਸੀਂ ਆਹ ਸ਼ਿਕਾਇਤ ਕਰਾਂਗੇ ਅਸੀਂ ਆਪ ਖੁਦ।
ਹਾਂਜੀ
ਤੁਸੀਂ ਨਾ ਸਾਰਿਆਂ ਤੋਂ ਸਹੁੰ ਚੁਕਾਓ, ਮਤਾ ਪਾਓ, ਠੀਕ ਹੈ, ਕਿ ਆਪਾਂ ਨੇ ਇਸ ਕੰਮ ਵਿੱਚ ਨਾ ਕਿਸ ਨੂੰ ਬਾਹਰ ਆਉਣ ਦੇਣਾ, ਅ, ਬਾਹਰੋਂ ਦੀ ਅੰਦਰ ਨਹੀਂ ਕੋਈ ਇੱਧਰ, ਤੇ ਇੱਥੇ ਕੋਈ ਖਾਏਗਾ ਨਹੀਂ, ਕੋਈ ਵੇਚੇਗਾ ਨਹੀਂ, ਠੀਕ ਹੈ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ। ਹਾਂ, ਉਹੀ ਇਹਨਾਂ ਨੂੰ ਥੋੜ੍ਹਾ ਆਪ ਇਹਨਾਂ ਨੂੰ ਮੈਂ ਸਵੇਰੇ ਸਮਝਾ ਗਿਆ ਕਿ ਆਪਣੇ ਮਨ ਤੋਂ ਸਟ੍ਰਿਕਟ ਹੋ ਥੋੜ੍ਹੇ ਜਿਹੇ, ਕਿ ਕੈੜੇ ਕਰੋ ਆਪਦੇ ਮਨ, ਕਿ ਨਾ ਅੰਦਰ ਵੜਨ ਦਿਓ ਕਿਸੇ ਨੂੰ, ਨਾ ਕਿਸੇ ਨੂੰ ਬਾਹਰਲੇ ਬੰਦੇ ਨੂੰ ਤੁਸੀਂ ਉਹ ਕਰੋ ਕਿ ਸਾਡਾ ਰਿਸ਼ਤੇਦਾਰ
ਹਾਂ, ਆਪਣਾ ਮਨ ਸਮ
ਹਾਂ,
ਹੈ। ਮੈਂ ਬਾਹਰੋਂ ਕਈ ਵਾਰ ਰਿਸ਼ਤੇਦਾਰ ਵੀ ਆ ਜਾਂਦੇ ਨੇ, ਉਹ ਵੀ ਕਈ ਵਾਰ ਰੇਡ ਚੱਕੇ ਗਏ ਨੇ, ਇਹਨਾਂ ਨੂੰ ਪਤਾ ਹੀ ਹੈ।
ਹਾਂਜੀ।
ਇਕੱਲੇ ਬੱਚੇ ਰਹਿ ਜਾਣੇ ਨੇ ਉਰੇ, ਛੱਡ ਦੋ ਇਹ ਕੰਮ ਸਾਰਾ ਕੁਝ ਕਰਨਾ। ਮੈਡਮ ਤੁਹਾਡੇ ਕੋਲ ਆਪ ਚੱਲ ਕੇ ਆਏ ਨੇ, ਇਹਦਾ ਕੋਈ ਤੁਸੀਂ ਲਾਭ ਚੱਕ ਲਓ ਗੱਲ ਦਾ।
ਸਮਝਾਣੇ ਆਏ ਆ, ਕੋਈ ਸਮਝੋ ਕੋਈ।
ਸਮਝਾਣ ਜਾਂ ਸੁਧਰ ਜੋ ਜਾਂ ਸੁਧਰ ਜੋ, ਅਸੀਂ ਕਹਿੰਦੇ
ਉਹ ਦੱਸੋ ਮੈਡਮ ਨੂੰ, ਆਪਣਾ ਆਸ਼ਵਾਸਨ ਦੇ ਦਿਓ ਕਿ ਕਰੋਗੇ ਕਿ ਨਹੀਂ ਕਰੋਗੇ। ਤਾਤਾ ਬਹੁਤ ਬੋਲਦੀਆਂ ਉਹ। ਕੋਈ ਨਾ।
ਅਸੀਂ ਬਹੁਤ ਦੁਖੀ ਹਾਂ।
ਅੱਗੇ ਨੂੰ ਆ ਜਾਓ।
ਸੁਣੋ ਸਾਰੇ, ਜੇਕਰ ਤੁਸੀਂ ਸਾਰੇ ਚਾਹੋ, ਤੁਸੀਂ ਸਾਰੇ ਦਾ ਭਾਅ ਇਹ ਹੈ ਕਿ ਜੇ ਮਾਵਾਂ ਬੀਵੀਆਂ ਚਾਹਣ ਤੇ ਕੋਈ ਵੀ ਇੱਥੇ ਨਸ਼ਾ ਪੱਤਾ ਨਾ ਕਰੇ, ਠੀਕ ਹੈ। ਤੁਸੀਂ ਸਾਰੇ ਏਕਾ ਕਰ ਲਓ, ਜਿੰਨੀ ਵੀ ਇੱਥੇ ਲੇਡੀਜ਼ ਖੜੀਆਂ ਨੇ, ਬੰਦੇ ਛੱਡੋ, ਬੱਚੇ ਛੱਡੋ, ਮੈਂ ਕਹਿੰਦੀ ਹਾਂ ਤੁਸੀਂ ਆਪ ਹੀ ਨਸ਼ਾ ਇੱਥੋਂ ਦੀ ਖਤਮ ਕਰ ਸਕਦੇ ਹੋ, ਨਾ ਤੁਸੀਂ ਕਿਸੇ ਬਾਹਰਲੇ ਬੰਦੇ ਨੂੰ ਇੱਥੇ ਆਉਣ ਦੇਣਾ। ਜੇ ਕੋਈ ਆਂਦਾ ਉਹਨੂੰ ਘੇਰਾ ਪਾ ਕੇ ਤੁਸੀਂ ਸਾਨੂੰ ਕਾਲ ਕਰ ਦਿਓ, ਅਸੀਂ ਨਾਲ ਦੀ ਨਾਲ ਫੌਰੀ ਕਾਰਵਾਈ ਕਰਾਂਗੇ, ਠੀਕ ਹੈ। ਤੇ ਜੇਕਰ ਤੁਹਾਡਾ ਇੱਥੇ ਕੋਈ ਬੱਚਾ, ਕੋਈ ਘਰ ਵਾਲਾ ਜਾਂ ਕੋਈ ਹੋਰ ਬਜ਼ੁਰਗ ਨਸ਼ੇ ਦਾ ਆਦੀ ਹੈ, ਪੰਜਾਬ ਸਰਕਾਰ ਦੀ ਇਹ ਪਾਲਿਸੀ ਹੈ ਕਿ ਜਿਹੜਾ ਨਸ਼ੇ ਦਾ ਸੇਵਨ ਕਰਦਾ ਹੈ, ਅਸੀਂ ਉਹਨੂੰ ਦੋਸ਼ੀ ਨਹੀਂ, ਅਸੀਂ ਉਹਨੂੰ ਮਰੀਜ਼ ਸਮਝਦੇ ਹਾਂ, ਵਿਕਟਿਮ ਸਮਝਦੇ ਹਾਂ। ਉਹਨੂੰ ਖੰਨਾ ਪੁਲਿਸ ਹੁਣ ਤੱਕ ਚਾਰ ਹਜ਼ਾਰ ਤੋਂ ਜ਼ਿਆਦਾ ਇਹੋ ਜਿਹੇ ਮਰੀਜ਼ ਜਿਹੜੇ ਕਿ ਨਸ਼ਾ ਕਰਨ ਦੇ ਆਦੀ ਸਨ, ਉਹਨਾਂ ਨੂੰ ਓਟ ਸੈਂਟਰਾਂ, ਦੋ ਤਰ੍ਹਾਂ ਦੇ ਸੈਂਟਰ ਹੁੰਦੇ ਨੇ, ਇੱਕ ਜਿਹਦੇ 'ਚ ਗੋਲੀ ਦਿੰਦੇ ਨੇ, ਠੀਕ ਹੈ, ਉਹ ਗੋਲੀ ਦਾ ਕੀ ਪ- ਮਤਲਬ ਹੁੰਦਾ ਹੈ, ਗੋਲੀ ਉਹ ਨਸ਼ਾ ਨਹੀਂ ਹੈਗੀ, ਉਹ ਨਸ਼ਾ ਨੂੰ ਛਡਾਉਣ ਲਈ ਇੱਕ ਗੋਲੀ ਹੁੰਦੀ ਹੈਗੀ ਹੈ, ਠੀਕ ਹੈ। ਤੇ ਇਹ ਨਹੀਂ ਹੁੰਦਾ ਕਿ ਉਹ ਗੋਲੀ ਦੀ ਲੱਤ ਲੱਗ ਗਈ, ਉਹ ਗੋਲੀ ਦੀ ਕੋਈ ਲੱਤ ਨਹੀਂ ਹੁੰਦੀ। ਜਿਵੇਂ ਜਿਹੜਾ ਮਰੀਜ਼ ਹੁੰਦਾ ਹਾਰਟ ਦਾ ਅਹ, ਮਰੀਜ਼ ਹੁੰਦਾ ਹੈ, ਉਹ ਗੋਲੀ ਖਾਂਦਾ ਹੈ ਨਾ ਪੂਰਾ ਟਾਈਮ, ਜਿਹਨੂੰ ਸ਼ੂਗਰ ਹੋ ਗਈ ਉਹਦੀ ਪੂਰੀ ਉਮਰ ਗੋਲੀ ਲੱਗ ਜਾਂਦੀ ਹੈ ਨਾ ਜਾਂ ਟੀਕਾ ਲੱਗਦਾ ਹੈ, ਐਦਾਂ ਹੀ ਉਹ ਗੋਲੀ ਹੁੰਦੀ ਹੈ, ਠੀਕ ਹੈ। ਦੂਜੀ ਗੱਲ ਹੁੰਦੀ ਹੈ ਜਿਹੜਾ ਡੀ ਐਡਿਕਸ਼ਨ ਸੈਂਟਰ ਹੁੰਦਾ ਹੈ, ਜਿਹੜਾ ਨਸ਼ਾ ਛੁਡਾਊ ਕੇਂਦਰ ਹੁੰਦਾ ਹੈ, ਉੱਥੇ ਬੰਦਾ ਐਡਮਿਟ ਹੋ ਕੇ ਵੀ ਜਿਹਨੂੰ ਲੱਗਦਾ ਹੈਗਾ ਡਾਕਟਰ ਸਾਹਿਬ ਨੂੰ, ਉਹ ਕਾਉਂਸਲਿੰਗ ਕਰਦੇ ਨੇ, ਗੱਲਬਾਤ ਕਰਦੇ ਨੇ, ਉਹਦਾ ਨਿਰੀਖਣ ਕਰਦੇ ਨੇ, ਜੇ ਉਹਨਾਂ ਨੂੰ ਲੱਗਦਾ ਕਿ ਇਹਨੂੰ ਐਡਮਿਟ ਕਰਾਉਣਾ ਤੇ ਐਡਮਿਟ ਵੀ ਕਰਾ ਦਿੰਦੇ ਨੇ। ਇਸ ਲਈ ਜੇਕਰ ਤੁਹਾਡੇ ਸਾਰਿਆਂ ਵਿੱਚੋਂ ਕਿਸੇ ਨੂੰ ਵੀ, ਤੁਹਾਡੇ ਪੁੱਤਾਂ ਨੂੰ, ਤੁਹਾਡੇ ਘਰ ਵਾਲਿਆਂ ਨੂੰ ਐਡਮਿਟ ਹੋਣਾ ਹੈ।
ਤੁਸੀਂ ਅੱਗੇ ਆਓ ਤੇ ਅਸੀਂ ਉਹਨਾਂ ਦੀ ਐਡਮਿਸ਼ਨ ਕਰਾਵਾਂਗੇ, ਠੀਕ ਹੈ? ਆਪਾਂ ਨੇ ਏਕਾ ਕਰ ਲੈਣਾ। ਜੇ ਜਨਾਨੀਆਂ ਚਾਹਣ ਤੇ ਕੀ ਨਹੀਂ ਹੋ ਸਕਦਾ, ਠੀਕ ਹੈ? ਸ- ਬਾਹਰ ਵਾਲਾ ਕੋਈ ਬੰਦਾ ਨਾ ਇੱਥੇ ਆਵੇ, ਤੁਹਾਡਾ ਮੁਹੱਲਾ ਬਦਨਾਮ ਹੋ ਜਾਏਗਾ, ਠੀਕ ਹੈ? ਅੱਗੇ ਹੀ ਉਹ ਕਹਿੰਦੇ ਨੇ ਕਿ ਕੋਈ ਇੱਥੇ ਆ ਕੇ ਰਾਜੀ ਨਹੀਂ ਹੈਗਾ। ਇਹ ਸਾਡਾ ਭਵਿੱਖ ਹੈਗਾ। ਅਸੀਂ ਆਪਣੇ ਇਹਨਾਂ ਨੂੰ ਕੀ ਦੇ ਰਹੇ ਹਾਂ ਵਿਰਾਸਤ 'ਚ? ਇਹ ਦੇ ਰਹੇ ਹਾਂ ਕਿ ਜਿਹੜੇ ਨਸ਼ਾ ਤਸਕਰਾਂ ਦੇ ਉਹਨਾਂ ਦੇ ਘਰ ਇੱਥੋਂ ਦੀ ਢਾਏ ਗਏ, ਕੋਈ ਮਰ ਗਿਆ, ਕੋਈ ਪੜ੍ਹਾਈ ਕੁਛ ਨਹੀਂ। ਸਰਕਾਰੀ ਸਕੂਲਾਂ 'ਚ ਐਡਮਿਸ਼ਨ ਕਰਾਓ। ਤੁਸੀਂ ਕਿਹੜੇ ਸਕੂਲ 'ਚ ਪੜ੍ਹਦੇ ਹੋ ਬੇਟਾ?
ਦਸ।
Very good. ਕਿਹੜੀ ਕਲਾਸ 'ਚ ਹੋ?
ਨਰਸ ਨਰਸਰੀ।
ਠੀਕ ਹੈ, ਵੈਰੀ ਗੁੱਡ। ਠੀਕ ਹੈ, ਇਦਾਂ ਹੀ ਸਾਰੇ ਬੱਚਿਆਂ ਨੂੰ ਤੁਸੀਂ ਸਕੂਲਾਂ 'ਚ ਐਡਮਿਟ ਕਰਾਓ। ਜੇਕਰ ਕਿਸੇ ਨੂੰ ਦਿੱਕਤ ਆਉਂਦੀ ਹੈ, ਤੁਸੀਂ ਸਵਾ- ਸਾਨੂੰ ਦੱਸੋ, ਠੀਕ ਹੈ? ਇਹ ਭਾਵੇਂ ਪੁਲਿਸ ਦਾ ਕੰਮ ਨਹੀਂ ਹੈ, ਪਰ ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ ਤੇ ਅਸੀਂ ਡੀਸੀ ਸਾਹਿਬ, ਹੋਰ ਜਿਹੜੇ ਵੀ ਕੰਸਰਨ ਡਿਪਾਰਟਮੈਂਟ ਨੇ, ਸਾਰਿਆਂ ਨਾਲ ਗੱਲ ਕਰਕੇ ਤੁਹਾਡੀ ਸਮੱਸਿਆ ਦਾ ਹੱਲ ਕੱਢਾਂਗੇ। ਤੁਸੀਂ ਸਾਡਾ ਸਾਥ ਦੇਣਾ ਹੈਗਾ, ਠੀਕ ਹੈ?
ਜਿਹੜਾ ਅੱਜ ਤੁਸੀਂ ਵੱਖ-ਵੱਖ ਹੌਟਸਪੌਟ ਤੇ ਗਏ ਹੋ ਤੇ ਅਵੇਅਰਨੈਸ ਵੀ ਕੀਤੀ ਗਈ ਹੈ ਤੇ ਧਰਪਕੜ ਵੀ ਹੋਈ ਹੈ, ਪੂਰਾ ਦਿਨ ਦਾ ਕੀ ਸ਼ਡਿਊਲ ਰਿਹਾ ਜੀ?
ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਧੀਨ ਕੱਲ ਤੋਂ ਹੀ ਆਪਰੇਸ਼ਨ ਪ੍ਰਹਾਰ ਪੂਰੇ ਸਟੇਟ ਵਿੱਚ ਸ਼ੁਰੂ ਕੀਤਾ ਗਿਆ ਹੈ। ਆਪਰੇਸ਼ਨ ਪ੍ਰਹਾਰ ਇੱਕ ਸਸਟੇਨਡ ਆਪਰੇਸ਼ਨ ਹੈ against organised criminals and gangsters. ਇਹ ਸਿਰਫ ਗੈਂਗਸਟਰਸ ਹੀ ਨਹੀਂ, ਬਲਕਿ ਜਿਹੜੇ ਉਹਨਾਂ ਦੇ ਵੱਖ-ਵੱਖ ਐਸੋਸੀਏਟਸ ਨੇ, ਯਾਨੀ ਕਿ ਉਹਨਾਂ ਦਾ ਜਿਹੜਾ ਸਾਰਾ ਨੈਟਵਰਕ ਹੈ, ਜਿਹੜੇ ਉਹਨਾਂ ਨੂੰ ਪਨਾਹ ਦਿੰਦੇ ਨੇ, ਹਾਰਬਰਸ, ਜਿਹੜੇ ਉਹਨਾਂ ਨੂੰ ਪੈਸੇ ਫੰਡ ਕਰਦੇ ਨੇ, ਉਹਨਾਂ ਦੇ ਫਾਈਨੈਂਸਰਸ ਤੇ ਜਿਹੜੇ ਬਾਕੀ ਸਾਰੇ ਲੌਜਿਸਟਿਕਸ ਪ੍ਰੋਵਾਈਡਰ ਨੇ, ਉਹਨਾਂ ਦੇ ਖਿਲਾਫ ਇੱਕ ਜੰਗ ਹੈ। ਇਹਦੇ ਵਿੱਚ ਇੱਕ ਟੋਲ ਫ੍ਰੀ ਹੈਲਪਲਾਈਨ, ਜਿਹਦੇ ਵਿੱਚ ਖੰਨਾ ਦੇ ਨਾਗਰਿਕ ਆਪਣਾ ਅ, ਕੋਈ ਵੀ ਯੋਗਦਾਨ ਦੇ ਸਕਦੇ ਨੇ, ਕੋਈ ਇਨਪੁਟ ਦੇ ਸਕਦੇ ਨੇ ਤੇ ਉਹਨਾਂ ਦਾ ਨਾਂ ਤੇ ਪਤਾ ਬਿਲਕੁਲ ਗੁਪਤ ਰੱਖਿਆ ਜਾਵੇਗਾ ਅਤੇ ਫੌਰੀ ਤੌਰ ਤੇ ਕਾਰਵਾਈ ਕੀਤੀ ਜਾਵੇਗੀ, ਤੇ ਇਹ ਵੀ ਜਾਰੀ ਕੀਤੀ ਗਈ ਹੈ। ਅ, ਇਸ ਹੈਲਪਲਾਈਨ ਦਾ ਨੰਬਰ ਹੈ ਨੌਂ ਤਿੰਨ ਨੌਂ ਚਾਰ ਛੇ ਨੌਂ ਤਿੰਨ ਨੌਂ ਚਾਰ ਛੇ। ਪਿਛਲੇ ਛੱਤੀ ਘੰਟਿਆਂ ਦੇ ਅੰਦਰ ਖੰਨਾ ਪੁਲਿਸ ਨੂੰ ਭਾਰੀ ਸਫਲਤਾ ਮਿਲੀ ਹੈ। ਇਹਦੇ ਵਿੱਚ ਇੱਕ ਸੌ ਸੱਤਰ ਤੋਂ ਜ਼ਿਆਦਾ ਲੋਕੀ ਰਾਉਂਡ ਅਪ ਕੀਤੇ ਗਏ ਹਨ, ਕਾਫੀ ਅਰੈਸਟਾਂ ਅਤੇ ਰੋਕੂ ਕਾਰਵਾਈਆਂ ਕੀਤੀਆਂ ਗਈਆਂ ਹਨ। ਤਕਰੀਬਨ ਦੋ ਸੌ ਗ੍ਰਾਮ ਚਿੱਟੇ ਦੀ ਰਿਕਵਰੀ ਹੋਈ ਹੈ। ਨਾਲ ਦੀ ਨਾਲ ਛੇ ਪਿਸਤੌਲ, ਗਿਆਰਾਂ ਜ਼ਿੰਦਾ ਕਾਰਤੂਸ, ਦੋ ਅ, ਚਾਰ ਵੀਲਰ ਅਤੇ ਕਈ ਟੂ ਵੀਲਰ ਰਾਉਂਡ ਅਪ ਕੀਤੇ ਗਏ ਹਨ। ਨਾਲ ਹੀ ਕਾਫੀ ਵਾਂਟਡ ਕ੍ਰਿਮੀਨਲਸ ਵੀ ਸਾਡੇ ਸ਼ਿਕੰਜੇ 'ਚ ਆਏ ਨੇ, ਜਿਹੜੇ ਕਿ ਪਿਛਲੇ ਪਰਚਿਆਂ, ਹੀਨਸ ਕ੍ਰਾਈਮਸ ਵਿੱਚ, ਸੰਗੀਨ ਜੁਰਮਾਂ ਵਿੱਚ ਵਾਂਟਡ ਸਨ, ਜਿਵੇਂ ਕਿ ਇੱਕ ਅਟੈਂਪਟ ਟੂ ਮਰਡਰ ਦੇ ਕੇਸ ਵਿੱਚ ਸੀ, ਇੱਕ ਕਿਡਨੈਪਿੰਗ ਦੇ ਪਰਚੇ ਵਿੱਚ ਸੀ, ਜਿਹਦੇ ਖਿਲਾਫ ਪਹਿਲਾਂ ਵੀ ਲੁਧਿਆਣਾ ਵਿਖੇ ਇੱਕ ਐਕਸਪਲੋਸਿਵ ਐਕਟ ਦਾ ਪਰਚਾ ਵੀ ਦਰਜ ਸੀ, ਜਿਹਨੇ ਪੈਟਰੋਲ ਬੰਬ ਸਿੱਟਿਆ ਸੀ। ਇਸ ਲਈ ਮੈਂ ਸਾਰੇ ਨਾਗਰਿਕਾਂ ਨੂੰ ਬੇਨਤੀ ਕਰਦੀ ਹਾਂ ਕਿ ਤੁਸੀਂ ਪੰਜਾਬ ਪੁਲਿਸ ਦੇ ਇਸ ਆਪਰੇਸ਼ਨ ਪ੍ਰਹਾਰ ਵਿੱਚ ਸਾਡਾ ਵੱਧ ਚੜ੍ਹ ਕੇ ਸਾਥ ਦਿਓ ਅਤੇ ਸਾਨੂੰ ਆਪਣੇ ਇਨਪੁਟਸ ਦਿਓ। ਧੰਨਵਾਦ।
ਛੱਤੀ ਘ
ਇਹ ਆਪਰੇਸ਼ਨ ਜੀ ਵੈਸੇ ਤਾਂ ਇੱਕ ਸਸਟੇਨਡ ਕੈਂਪੇਨ ਹੈ, ਪਰ ਪਹਿਲੇ ਬਹੱਤਰ ਆਵਰਸ ਅਸੀਂ ਸਸਟੇਨਡ ਰੱਖਾਂਗੇ, ਉਹ ਤੋਂ ਬਾਅਦ ਇਹ ਸਾਡਾ ਜਾਰੀ ਰਹੇਗਾ। ਜਿਹੜੇ ਵੀ ਅਸੀਂ ਗੈਂਗਸਟਰ ਤੇ ਉਹਨਾਂ ਦੇ ਐਸੋਸੀਏਟਸ ਹੁਣ ਫੜੇ ਨੇ, ਉਹਨਾਂ ਦੇ ਸਾਰੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਅਸੀਂ ਪੂਰੀ ਡੂੰਘਾਈ ਵਿੱਚ ਤਫਤੀਸ਼ ਕਰਾਂਗੇ।
ਮੈਡਮ, ਕਿੱਦਾਂ ਦਾ ਫੀਡਬੈਕ ਆ ਰਿਹਾ ਜੀ? ਛੱਤੀ ਘੰਟੇ ਦੀ ਗੱਲ ਕਰੀਏ ਹੁਣ, ਜਿੱਦਾਂ ਇੱਥੇ ਵੀ ਲੋਕ ਤੌਬਾ ਕਰ ਰਹੇ ਸੀਗੇ, ਰਾਜੀ ਹੋ ਰਹੇ ਸੀਗੇ ਨਸ਼ੇ ਛੱਡਣ ਲਈ ਵੀ, ਨਸ਼ਾ ਛੱਡਣ ਲਈ ਵੀ, ਹੋਰ ਕਿਸ ਤਰ੍ਹਾਂ ਦੇ ਫੀਡਬੈਕ ਆਏ ਨੇ ਜ਼ਿਲ੍ਹੇ ਚੋਂ ਜੀ?
ਜੀ ਜੀ ਦੇਖੋ, ਅਸੀਂ ਜਿਵੇਂ ਕਿ ਤੁਸੀਂ ਨਸ਼ਾ ਦੀ ਗੱਲ ਕੀਤੀ ਤੇ ਅਸੀਂ ਤਿੰਨੋਂ ਸਟ੍ਰੈਟਜੀਜ਼ ਤੇ ਇੰਪਲੀਮੈਂਟ ਕੀਤਾ ਹੈਗਾ ਆਪਰੇਸ਼ਨ ਪ੍ਰਹਾਰ ਦੇ ਦੌਰਾਨ, ਇਨਫੋਰਸਮੈਂਟ, ਡੀ ਐਡਿਕਸ਼ਨ ਤੇ ਪ੍ਰੀਵੈਂਸ਼ਨ। ਇਨਫੋਰਸਮੈਂਟ ਦੀ ਗੱਲ ਕਰੀਏ ਤੇ ਰਿਕਵਰੀ ਦੇ ਨਾਲ ਨਾਲ ਦੋ ਲੱਖ ਦੀ ਡਰੱਗ ਮਨੀ ਵੀ ਰਿਕਵਰ ਹੋਈ ਹੈ। ਜਿਹੜੇ ਭਗੌੜੇ ਨੇ ਐਨ ਡੀ ਪੀ ਐਸ ਦੇ, ਉਹ ਵੀ ਫੜੇ ਗਏ ਨੇ। ਟੋਟਲ ਅਸੀਂ ਛੇ ਭਗੌੜੇ ਫੜੇ ਨੇ, ਇਨਕਲੂਡਿੰਗ ਨਸ਼ਾ ਤਸਕਰ। ਨਾਲ ਹੀ ਜਿਹੜੇ ਵੱਡੀ ਮੱਛਲੀ ਜਿਹਨੂੰ ਅਸੀਂ ਕਹਿੰਦੇ ਹੈਗੇ ਆ ਨਸ਼ਾ ਤਸਕਰੀ ਕਰਨ ਵਾਲੇ, ਉਹਨਾਂ ਨੂੰ ਵੀ ਫੜਿਆ ਗਿਆ ਹੈ। ਨਾਲ ਹੀ ਜੇਕਰ ਅਸੀਂ ਡੀ ਐਡਿਕਸ਼ਨ ਦੀ ਗੱਲ ਕਰੀਏ ਤੇ ਖੰਨਾ ਪੁਲਿਸ ਚਾਰ ਹਜ਼ਾਰ ਤੋਂ ਜ਼ਿਆਦਾ ਅਡਿਕਟਸ ਨੂੰ ਓਟ ਸੈਂਟਰਾਂ ਅਤੇ ਡੀ ਐਡਿਕਸ਼ਨ ਸੈਂਟਰਾਂ ਵਿੱਚ ਐਡਮਿਟ ਕਰ ਚੁੱਕੀ ਹੈ। ਜੇਕਰ ਅਸੀਂ ਪ੍ਰੀਵੈਂਸ਼ਨ ਦੀ ਗੱਲ ਕਰੀਏ ਤੇ ਸਾਡੇ ਅਵੇਅਰਨੈਸ ਕੈਂਪੇਨਸ ਹਮੇਸ਼ਾ ਜਾਰੀ ਰਹਿੰਦੇ ਨੇ। ਸੇਫ ਪੰਜਾਬ ਹੈਲਪਲਾਈਨ ਤੋਂ ਵੀ ਸਾਨੂੰ ਵਧੀਆ ਇਨਪੁਟਸ ਮਿਲੇ ਨੇ, ਜਿਨ੍ਹਾਂ ਤੇ ਅਸੀਂ ਐਫ ਆਈ ਆਰ ਦਰਜ ਕੀਤੇ ਨੇ ਤੇ ਕਈਆਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਵਿੱਚ ਵੀ ਜਮ੍ਹਾਂ ਕਰਾਇਆ ਹੈ।
ਮੈਡਮ, ਜਿਹੜੇ ਲੋਕ ਖੁੱਲ੍ਹ ਕੇ ਨਹੀਂ ਆ ਰਹੇ ਸਾਹਮਣੇ ਤੁਹਾਡੇ, ਜਿਹੜੇ ਡਰੱਗ ਐਡਿਕਟ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਇਹੀ ਮੈਸੇਜ ਲਾਵਾਂਗੇ ਕਿ ਆਪਰੇਸ਼ਨ ਪ੍ਰਹਾਰ ਦੇ ਤਹਿਤ ਇਹ ਜਿਹੜੀ ਐਂਟੀ ਗੈਂਗਸਟਰ ਹੈਲਪਲਾਈਨ ਦਾ ਨੰਬਰ ਮੈਂ ਦਿੱਤਾ ਹੈ, ਉਸ ਤੇ ਉਹ ਕਾਲ ਕਰ ਸਕਦੇ ਨੇ। ਉਹਨਾਂ ਦੀ ਆਈਡੈਂਟੀਟੀ ਅਨੋਨਿਮਸ ਰੱਖੀ ਜਾਵੇਗੀ, ਗੁਪਤ ਰੱਖੀ ਜਾਏਗੀ। ਨਾਲ ਦੀ ਨਾਲ ਉਹ ਡਾਇਰੈਕਟਲੀ ਇੱਥੇ ਸਾਡੇ ਜਿਹੜੇ ਅਫਸਰ ਨੇ, ਉਹਨਾਂ ਨੂੰ ਵੀ ਆਪਣੇ ਇਨਪੁਟਸ ਦੇ ਸਕਦੇ ਨੇ।
Thank you. ਠੀਕ ਹੈ, thank you.
ਧੰਨਵਾਦ।